ਮਾਰੂ ਮਹੱਲਾ ਚੌਥਾ। ਹਰ ਹਰ ਨਾਮ ਜਪਹੁ ਮਨ ਮੇਰੇ।
ਮਨ ਨੂੰ ਫੇਰ ਸਿੱਖਿਆ ਦਈਏ ਵਾਰ-ਵਾਰ, ਮਨ ਨੂੰ ਕਦੇ ਇਸ ਨੂੰ ਵਿਹਲੇ ਨਾ ਰਹਿਣ ਦਈਏ। ਹੇ ਮੇਰੇ ਪਿਆਰੇ ਮਨਾ, ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਉਹਦੇ ਅੰਮ੍ਰਿਤ ਨਾਮ ਦਾ ਜਾਪ ਕਰ।
ਸਭ ਕਿਲਵਿਖ ਕਾਟੈ ਹਰ ਤੇਰੇ।
ਤੇਰੇ ਜਿੰਨੇ ਪਾਪ ਆਣਗੇ, ਕਿਲਵਿਖ ਚਾਰ ਪ੍ਰਕਾਰ ਦੇ ਬੱਜਰ ਪਾਪ, ਉਹ ਸਾਰੇ ਕੱਟ ਦੇਵੇਗਾ।
ਹਰ ਧਨ ਰਾਖੋ ਹਰ ਧਨ ਸੰਚਹੁ।
ਹਰੀ ਦੇ ਨਾਮ ਰੂਪੀ ਧਨ ਨੂੰ ਹਿਰਦੇ 'ਚ ਧਾਰਨ ਕਰਕੇ ਰੱਖਿਆ ਕਰ। ਹਰੀ ਦੇ ਨਾਮ ਧਨ ਨੂੰ ਸੰਗਤ ਵਿੱਚੋਂ ਜਿਹੜਾ ਸਰਵਣ ਕਰਨਾ, ਇਹਨੂੰ ਇਕੱਤਰ ਕਰ।
ਹਰ ਚਲਦਿਆ ਨਾਲ ਸਖਾਈ ਜੀਉ।
ਇਹ ਚੱਲਦਿਆਂ ਵਕਤ ਭਾਈ ਹਰੀ ਦਾ ਨਾਮ ਅੰਤ ਵੇਲੇ ਸਹਾਇਤਾ ਕਰੇਗਾ। ਇਹ ਪਿਆਰੇ ਜੀ,
ਜਿਸਨੂੰ ਕਿਰਪਾ ਕਰੇ ਸੋ ਧਿਆਵੈ।
ਜਿਨ੍ਹਾਂ ਤੇ ਵਾਹਿਗੁਰੂ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਗੁਰਾਂ ਦੁਆਰਾ ਸੰਗਤ ਦੁਆਰਾ ਕਿਰਪਾ ਕਰਦਾ ਹੈ, ਉਹ ਪੁਰਖ ਪਰਮੇਸ਼ਰ ਨੂੰ ਧਿਆਉਂਦਾ ਹੈ।
ਨਿਤ ਹਰ ਜਪ ਜਾਪੈ ਜਪ ਹਰ ਸੁਖ ਪਾਵੈ।
ਉਹ ਨਿਤਾ ਵਰਤੀ ਹਰੀ ਅੰਤਰਜਾਮੀ ਦੇ ਨਾਮ ਦੇ ਜਾਪ ਨੂੰ ਜਪਦਾ ਹੈ। ਜਪ ਕਰਕੇ ਪਾਪਾਂ ਨੂੰ ਹਰੇਕ ਪ੍ਰਕਾਰ ਦੇ ਨੂੰ ਜ਼ਬਤ ਕਰਕੇ ਸੁਖ ਸਰੂਪ ਨੂੰ ਪਾਉਂਦਾ ਹੈ।
ਗੁਰ ਪ੍ਰਸਾਦੀ ਹਰ ਰਸ ਆਵੈ।
ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਹਰੀ ਦਾ ਆਤਮ ਆਨੰਦ ਰਸ ਆ ਕੇ ਪ੍ਰਾਪਤ ਹੁੰਦਾ ਹੈ, Simran ਕਰਨ ਦਾ ਸਵਾਦ ਆਉਂਦਾ ਹੈ, ਫਿਰ ਹਰ ਹਟਿਆ ਹੀ ਨਹੀਂ ਜਾਂਦਾ।
ਜਪ ਹਰ ਹਰ ਪਾਰ ਲੰਘਾਈ ਜੀਉ।
ਇਉਂ ਭਾਈ ਹਰ ਹਰ ਨਾਮ ਨੂੰ ਜਪ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਆਪਣੇ ਆਪ ਨੂੰ ਲੰਘਾਉਣਾ ਕਰੀਏ। ਹੇ ਪਿਆਰੇ ਜੀ,
ਰਹਾਉ ਨਿਰਭਉ ਨਿਰੰਕਾਰ ਸਤਨਾਮ।
ਨਾਮ ਵੀ ਕਿਰਤ ਮਨਾ ਚੇਤੇ ਕਰਿਆ ਕਰ। ਮੂਲ ਮੰਤਰ ਦੇ ਨਾਮ ਦੱਸਦੇ ਹਨ। ਨਿਰਭਉ ਜਿਸ ਦਾ ਨਾਮ ਹੈ, ਜੰਮਣ ਮਰਨ ਦੇ ਭੈ ਤੋਂ ਰਹਿਤ ਕਰਨ ਵਾਲਾ ਹੈ। ਨਿਰੰਕਾਰ ਮੈਕੀ ਆਕਾਰਾਂ ਤੋਂ ਰਹਿਤ ਹੈ। ਅੱਜ ਕੱਲ੍ਹ ਇੱਕ ਨਿਰਾਕਾਰੀ ਨਵੇਂ ਜੰਮੇ ਹੈ, ਉਹ ਦੋਵੇਂ ਹੱਥ ਜੋੜ ਕੇ ਦਿਖਾਉਂਦੇ ਵਿਚਾਰੇ ਕਿ ਆਹ ਜਿਹੜੀ ਪੋਲ ਹੈ ਇਹ ਨਿਰੰਕਾਰ ਹੈ। ਉਹ ਆਕਾਸ਼ ਨੂੰ ਜੜ ਚੀਜ਼ ਨੂੰ ਨਿਰੰਕਾਰ ਦੱਸਦੇ ਹੈ। ਜਿਸ ਚੇਤਨ ਨੇ ਫੁਰਨੇ ਨਾਲ ਕਰੋੜਾਂ ਬ੍ਰਹਮੰਡ ਰਚੇ, ਉਹਨਾਂ ਨੂੰ ਜੜ ਹੀ ਸਮਝੀ ਬੈਠੇ ਉਹ ਆਕਾਸ਼ ਦੀ ਨਿਆਈਂ। ਇਹ ਜਿਹੜਾ ਜੜ ਤੱਤ ਹੈ, ਆਕਾਸ਼ ਤੱਤ ਹੈ, ਇਹ ਤਾਂ ਤਮੋ ਗੁਣ ਦਾ ਪ੍ਰਗਟ ਕੀਤਾ ਹੋਇਆ। ਤਮੋ ਗੁਣ ਦੇ ਵਿੱਚੋਂ ਇਹ ਆਕਾਸ਼ ਪੈਦਾ ਹੋਇਆ ਅਤੇ ਇਸ ਆਕਾਸ਼ ਨੂੰ ਹੀ ਨਿਰੰਕਾਰ ਮੰਨੀ ਬੈਠੇ ਹੈ। ਅਤੇ ਆਪ ਸ਼ਰਾਬ ਤੇ ਮਾਸ ਦੇ ਖੁੱਲ੍ਹੇ ਦੌਰ ਉਡਾਓ, ਕਹਿੰਦੇ ਕੋਈ ਹਰਜ ਨਹੀਂ, ਆਪਾਂ ਨਿਰੰਕਾਰ 'ਚ ਹੋ ਗਏ। ਇਹੋ ਜਿਹਾ ਪਾਪ ਕਰਦੇ ਹਨ ਲੋਕ, ਆਪ ਵੀ ਪਾਪ ਕਰਦੇ, ਪਾਪਾਂ ਵਿੱਚ ਦੁਨੀਆ ਨੂੰ ਜੋੜਦੇ ਹੈ। ਉਹ ਨਿਰੰਕਾਰ ਹੀ ਨਹੀਂ ਹੋ ਸਕਦੇ। ਸੋ ਨਿਰੰਕਾਰ ਜੋ ਮੈਕੀ ਆਕਾਰਾਂ ਤੋਂ ਰਹਿਤ ਹੈ, ਸਾਰਿਆਂ ਨੂੰ ਸੱਤਾ ਸਪੁਰਦੀ ਦੇਣ ਵਾਲਾ ਹੈ, ਜਿਹਨ ਸਾਰਿਆਂ ਆਕਾਰ ਰਚਿਆ ਹੈ, ਆਪ ਆਕਾਰਾਂ ਦੀ ਘਾੜਤ ਤੋਂ ਰਹਿਤ, ਉਹ ਨਿਰੰਕਾਰ ਹੈ।
ਸਤਨਾਮ।
ਸੱਚਾ ਉਸ ਦਾ ਨਾਮ ਹੈ ਸਰੂਪ ਲੱਖਣਾਂ ਵਾਲਾ।
ਜਗ ਮਹਿ ਸ੍ਰੇਸ਼ਟ ਊਤਮ ਕਾਮ।
ਇਹ ਜਗਤ 'ਚ ਸ੍ਰੇਸ਼ਟਤਾ ਹੀ ਦੇਣ ਵਾਲਾ ਹੈ, ਸਾਰਿਆਂ ਕੰਮਾਂ 'ਚੋਂ ਪਰਉਪਕਾਰ ਵਾਲਾ ਉੱਤਮ ਕੰਮ ਹੈ ਜੋ ਆਪ ਜਪਣਾ ਤੇ ਜਪਾਉਣਾ ਹੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਉਹਦਾ ਨਾਮ ਜਪਾਵੈ।
ਦੁਸ਼ਮਨ ਦੂਤ ਜਮ ਕਾਲ ਠੇਹ ਮਾਰੋ।
ਅੰਮ੍ਰਿਤ ਨਾਮ ਨੂੰ ਜਪ ਕਰਕੇ ਦੁਸ਼ਮਣ ਕਾਮ ਕ੍ਰੋਧ ਵੀ ਨਾਸ ਹੋ ਜਾਣਗੇ।
ਤੇ ਜਮ ਦੇ ਜਿਹੜੇ ਦੂਤ ਹੈ, ਕਾਲ ਅੰਤ ਦਾ ਸਮਾਂ, ਇਹਨੂੰ ਵੀ ਇਹ ਠੇਂਗਾ ਮਾਰੋਗੇ ਜਿਹੜਾ ਪਰਮੇਸ਼ਰ ਦਾ Simran ਹੈ। ਕਾਲ ਕਾ ਠੇਂਗਾ ਕਿਉਂ ਜਲਾਈਏ ਲੈ ਕਿਉਂ ਨਿਰਭਉ ਕਰ ਜਾਈਐ। ਇਸ ਪ੍ਰਕਾਰ ਦੁਸ਼ਮਣ ਜਿਹੜੇ ਇੰਦਰੀਏ ਹਨਗੇ, ਦੂਤ ਜਿਹੜੇ ਮੰਦ ਸੁਭਾਅ ਹੈ ਚੁਗਲ ਆਦਿਕ, ਤੇ ਜਮ ਜੋ ਕਾਲ ਕਰਨ ਵਾਲਾ ਜੰਮਣ ਮਰਨ ਰੂਪ ਕਾਲ ਹੈ, ਇਹ ਸਾਰੇ ਉੱਠੇ ਥਾਂ ਹੀ ਮਾਰ ਲਓਗੇ, ਨਾਸ ਕਰ ਦਿਓ, ਆਪਦੇ ਹਿਰਦੇ ਚੋਂ ਮੇਟ ਦਿਓਗੇ।
ਹਰ ਸੇਵਕ
ਸਰੂਪ ਰੂਪੀ ਥਾਂ ਨੂੰ ਪਾ ਕੇ ਇਹਨਾਂ ਨੂੰ ਇੱਕੇ ਥਾਂ ਭਾਵ ਕਰ ਦਿਓਗੇ।
ਹਰ ਸੇਵਕ ਨੇੜ ਨਾ ਜਾਈ ਜੀਉ।
ਜੋ ਹਰੀ ਦੇ ਸੇਵਕ ਆ ਉਹਨਾਂ ਦੇ ਨੇੜੇ ਨਹੀਂ ਜਮ ਜਾ ਸਕਦਾ, ਉਹ ਥਾਂ ਹੀ ਮਾਰ ਦਿਓਗੇ ਆਪ।
ਜਿਸ ਉੱਪਰ ਹਰ ਕਾ ਮਨ ਮਾਨਿਆ,
ਜਿਨ੍ਹਾਂ ਭਗਤਾਂ ਦੇ ਉੱਤੇ ਪਰਮੇਸ਼ਰ ਦਾ ਮਨ ਮੰਨ ਗਿਆ ਕਿ ਸਾਡੇ ਪੂਰਨ ਭਗਤ ਹਨ,
ਸੋ ਸੇਵਕ ਚਹੁ ਜੁਗ ਚਹੁ ਕੁੰਟ ਜਾਣਿਆ।
ਉਹ ਸੇਵਕ ਜਿਵੇਂ ਧਰੂੰ ਪ੍ਰਹਿਲਾਦ ਆਦਿਕ ਹੋਏ ਹੈ, ਚੌਹਾਂ ਯੁੱਗਾਂ ਵਿੱਚ ਚੌਹਾਂ ਕੁੰਟਾਂ ਵਿੱਚ ਜਾਣੇ ਗਏ, ਉੱਤਰ ਦੱਖਣ ਪੂਰਬ ਪੱਛਮ ਵਿੱਚ ਸਾਰੇ ਲੁਕੇ ਛਿਪੇ ਨਹੀਂ ਹਨ। ਸਾਹਿਬ ਕਬੀਰ ਜੀ ਦੀ ਬਾਬਤ ਗੁਰੂ ਕਲਗੀਧਰ ਸ੍ਰੀ ਅਨੰਦਪੁਰ ਸਾਹਿਬ ਪੁੱਛਿਆ ਕਿ ਭਾਈ ਕਬੀਰ ਸਾਹਿਬ ਦੇ ਵੇਲੇ ਕਿਹੜਾ ਰਾਜਾ ਸੀ? ਕਿਸੇ ਨੇ ਹਮਾਊਂ ਕਿਹਾ, ਕਿਸੇ ਨੇ ਪ੍ਰਿਥੂ ਰਾਜਾ ਕਿਹਾ, ਕਿਸੇ ਨੇ ਕੋਈ ਦੱਸਿਆ, ਕਿਸੇ ਨੇ ਕੋਈ ਦੱਸਿਆ। ਮਹਾਰਾਜ ਸਾਹਿਬ ਹੱਸ ਪਏ, ਕਹਿੰਦੇ ਸਿੰਘੋ ਤੁਸੀਂ ਦੇਖੋ ਜਿਹੜੇ ਰਾਜੇ ਹਕੂਮਤ ਕਰਨ ਵਾਲੇ ਹੋਏ ਹੈ, ਜਿਨ੍ਹਾਂ ਨੇ ਕਬੀਰ ਨੂੰ ਗੰਗਾ 'ਚ ਡੋਬਣਾ ਚਾਹਿਆ, ਅੱਗ 'ਚ ਸਾੜਨਾ ਚਾਹਿਆ ਤੇ ਕੈਦ 'ਚ ਕਰਤਾ, ਹਾਥੀ ਅੱਗੇ ਸਿੱਟਿਆ, ਬੰਦੀ ਖਾਨੇ ਦੇ ਉਹ ਜੇਲ੍ਹ 'ਚੋਂ ਕਬੀਰ ਸਾਹਿਬ ਨਿਕਲ ਗਏ। ਉਸ ਕਬੀਰ ਨੂੰ ਸਾਰੇ ਜਾਣਦੇ, ਉਹ ਰਾਜੇ ਨੂੰ ਨਹੀਂ ਜਾਣਦੇ। ਕਹਿਣ ਲੱਗੇ ਮਹਾਰਾਜ ਆਪ ਦੱਸੋ। ਮਹਾਰਾਜ ਕਹਿੰਦੇ ਸਿਕੰਦਰ ਲੋਧੀ ਸੀ ਉਸ ਵੇਲੇ। ਉਹ ਸਿਕੰਦਰ ਲੋਧੀ ਨੇ ਕਬੀਰ ਨੂੰ ਗੰਗਾ 'ਚ ਸਿੱਟਿਆ ਸੀ, ਹਾਥੀ ਅੱਗੇ ਸਿੱਟਿਆ ਸੀ। ਵੇਖੋ ਐਡੀਆਂ ਹਕੂਮਤਾਂ ਕਰਨ ਵਾਲੇ ਹੋ ਚੁੱਕੇ ਹੈ, ਅੱਜ ਉਹਨਾਂ ਦਾ ਨਾਮ ਕੋਈ ਨਹੀਂ ਜਾਣਦਾ, ਮਿੱਟੀ ਨਾਲ ਮਿਲ ਚੁੱਕੇ ਹੈ। ਉੜਤੇ ਕਬੂਤਰ ਜਨਾਵਰ ਕੀ ਛਾਉ, ਕੇਤੇ ਖਾਕ ਹੋਏ ਕੋਈ ਪੁੱਛੇ ਨਾ ਨਾਉ। ਸਾਹਿਬ ਕਬੀਰ ਜੀ ਜੁਲਾਹਿਆਂ ਦੇ ਘਰ ਪਲਣ ਵਾਲੇ, ਗਰੀਬ ਗਰੀਬੀ 'ਚ ਸਮਾਂ ਗੁਜ਼ਾਰ ਕਰਨ ਗੁਜ਼ਾਰਨ ਵਾਲੇ, ਉਹਨਾਂ ਨੂੰ ਅੱਜ ਸਾਰੇ ਜਾਣਦੇ ਹੈ। ਇਹ ਨਾਮ ਦਾ ਪ੍ਰਤਾਪ ਹੈ। ਮਹਾਰਾਜ ਨੇ ਕਿਹਾ ਐਸਾ ਨਾਮ ਉੱਚਾ ਹੈ।
ਸੋ ਸੇਵਕ ਚਹੁ ਜੁਗ ਚਹੁ ਕੁੰਟ ਜਾਣਿਆ।
ਉਹ ਮਹਾਰਾਜ ਦੀ ਸੇਵਾ ਕਰਨ ਵਾਲੇ ਚੌਹਾਂ ਕੁੰਟਾਂ 'ਚ ਵੇਖ ਲਓ, ਉੱਤਰ ਦੱਖਣ ਪੂਰਬ ਪੱਛਮ 'ਚ ਧਰੂੰ ਪ੍ਰਹਿਲਾਦ ਆਦਿ ਨੂੰ ਦੇਖ ਲਓ, ਚੌਹਾਂ ਯੁੱਗਾਂ 'ਚ ਹੀ ਜਾਣਿਆ ਗਿਆ।
ਜੇ ਉਸ ਕਾ ਬੁਰਾ ਕਹੈ ਕੋਈ ਪਾਪੀ,
ਜੇ ਕੋਈ ਉਸ ਮਹਾਂਪੁਰਖ ਦਾ ਕੋਈ ਬੁਰਾ ਕਹੇ ਕਿ ਮੈਂ ਬੁਰਾ ਕਰ ਦਿਆਂਗਾ, ਪਾਪੀ ਆਦਮੀ,
ਤਿਸ ਜਮ ਕੰਕਰ ਖਾਈ ਜੀਉ।
ਉਹਨੂੰ ਜਮ ਦੇ ਦੂਤ ਅੰਤ ਨੂੰ ਖੈ ਕਰ ਜਾਂਦੇ, ਨਾਸ ਕਰ ਦਿੰਦੇ ਹਨ, ਪਹਿਲਾਂ ਹੀ ਮੁੱਕ ਜਾਂਦਾ ਹੈ ਉਹ। ਬੁਰਾ ਚਿਤਵ ਚਿਤਵ ਪਚਿਆ ਜਿੰਦ ਚੇਤਨ ਦੀਨਾ ਧਾਕ। ਜਿਵੇਂ ਸੁਲੀ ਬੁਰਾ ਕਰਦਾ ਸੀ, ਸਲੱਬੀ ਬੁਰਾ ਕਰਨ ਆਇਆ ਸੀ, ਰਾਹ 'ਚ ਹੀ ਮਾਰੇ ਗਏ।
ਤਿਸ ਜਮ ਕੰਕਰ ਖਾਈ ਜੀਉ।
ਉਹਨਾਂ ਨੂੰ ਜੰਮਦੇ ਜਿਹੜੇ ਕੰਕਰ ਦੂਤ ਹੈ, ਅਜਰਾਈਲ, ਮੇਕਾਈਲ, ਮੇਕਾਈਲ, ਇਸਰਾਈਲ ਆਦਿ ਕੇ ਖਾ ਜਾਂਦੇ ਹੈ, ਨਾਸ ਕਰ ਦਿੰਦੇ ਹੈ।
ਸਭ ਮਹਿ ਏਕ ਨਿਰੰਜਨ ਕਰਤਾ।
ਸਾਰਿਆਂ 'ਚ ਇੱਕੋ ਹੀ ਅਦਵੈਤ ਰੂਪ ਨਿਰੰਜਨ ਸੁੱਧ ਸਰੂਪ ਹੈ ਕਰਤਾ ਪੁਰਖ ਅਕਾਲ ਪੁਰਖ।
ਸਭ ਕਰ ਕਰ ਵੇਖੈ ਆਪਣੇ ਚਲਤਾ।
ਉਹ ਨਹੀਂ ਕਿਸੇ ਨਾਲ ਵੈਰ ਕਰਦੇ, ਉਹ ਕਹਿੰਦੇ ਸਾਰਿਆਂ ਚਲਿੱਤਰਾਂ ਨੂੰ ਆਪ ਹੀ ਕਰ ਕਰਕੇ ਵੇਖ ਲੈ ਮੇਰਾ ਪਿਆਰਾ।
ਜਿਸ ਹਰ ਰਾਖੈ ਤਿਸ ਕੌਣ ਮਾਰੈ।
ਜਿਹਦੀ ਪਰਮੇਸ਼ਰ ਆਪ ਰੱਖਿਆ ਕਰਨਾ ਚਾਹੇ ਉਹਨੂੰ ਕਿਹੜਾ ਹੈ ਜਿਹੜਾ ਮਾਰ ਸਕੇ?
ਜਿਸ ਕਰਤਾ ਆਪ ਛਡਾਈ ਜੀਉ।
ਜਿਹਨੂੰ ਕਰਤਾ ਪੁਰਖ ਆਪ ਛਡਾਵੇ, ਪ੍ਰਹਿਲਾਦ ਨੂੰ ਜਿਵੇਂ ਛਡਾਇਆ, ਤਲਵਾਰ ਗਰਦਨ ਤੱਕ ਨਹੀਂ ਆਉਣ ਦਿੱਤੀ, ਪਹਿਲਾਂ ਫੜ ਕੇ ਨਹੁੰਦਰਾਂ ਨਾਲ ਪਾੜ ਦਿੱਤਾ।
ਹਉ ਅਨਦਿਨ ਨਾਮ ਲਈ ਕਰਤਾਰੇ।
ਅਸੀਂ ਤਾਂ ਭਾਈ ਅਕਾਲ ਪੁਰਖ ਦੇ ਨਾਮ ਨੂੰ ਨਿਸ਼ਚੇ ਵਾਲਾ ਹੋਣਾ ਚਾਹੀਦਾ ਹੈ। ਕਿਉਂ ਨਾ ਹੋਵੇ, ਜਿਵੇਂ ਕਹਿੰਦੇ ਘਸੁੰਨ ਨੇੜੇ ਹੈ ਕਿ ਰੱਬ ਨੇੜੇ ਹੈ, ਘਸੁੰਨ ਨੇੜੇ ਵਾਲੇ ਤਾਂ ਰੱਬ ਨੂੰ ਭੁੱਲ ਜਾਂਦੇ ਹੈ। ਰੱਬ ਆਪਣੇ ਪ੍ਰਹਿਲਾਦ ਨੇ ਰੱਬ ਨੂੰ ਨੇੜੇ ਕਰਕੇ ਵਿਖਾਤਾ ਉਹਦੀ ਤਲਵਾਰ ਤੋਂ। ਇਸ ਪ੍ਰਕਾਰ
ਹਉ ਅਨਦਿਨ ਨਾਮ ਲਈ ਕਰਤਾਰੇ।
ਅਸੀਂ ਕਰਤਾਰ ਅਕਾਲ ਪੁਰਖ ਦੇ ਨਾਮ ਨੂੰ ਰਾਤ ਦਿਨੇ ਲੈਂਦੇ ਹਾਂ।
ਜਿਨ ਸੇਵਕ ਭਗਤ ਸਭੇ ਨਿਸਤਾਰੇ।
ਜਿਸ ਨੂੰ ਸੇਵਕ ਸੇਵਾ ਕਰਨ ਵਾਲੇ ਮਾਣ ਮਾਣ ਤੋਂ ਰਹਿਤ ਹੋ ਕੇ ਤੇ ਭਗਤੀ ਕਰਨ ਵਾਲੇ ਸਾਰੇ ਤਾਰ ਤੇ ਸੰਸਾਰ ਤੋਂ।
ਦਸ ਅੱਠ ਚਾਰ ਵੇਦ ਸਭ ਪੂਛੋ।
ਜੇ ਸੰਸਾਰ ਤਾਂ ਦਸ ਅੱਠ ਦਸ ਅਠਾਰਾਂ ਪੁਰਾਣਾਂ ਨੂੰ ਰਚਣ ਵਾਲੇ ਵਿਆਸ ਆਦਿਕਾਂ ਦੇ ਪ੍ਰਸੰਗ ਨੂੰ ਪੜ੍ਹ ਕੇ ਤੇ ਚਾਰ ਵੇਦਾਂ ਨੂੰ ਸਾਰਿਆਂ ਨੂੰ ਅਸ਼ਟਾਧਿਆਈ ਗੀਤਾ ਨੂੰ ਅਤੇ ਇਸੇ ਪ੍ਰਕਾਰ ਨੌ ਵਿਆਕਰਨ ਤੇ ਛੇ ਸ਼ਾਸਤਰ, ਚਾਰ ਵੇਦ, ਇਹ ਦਸ, ਇਉਂ ਸਾਰਿਆਂ ਨੂੰ ਪੁੱਛ ਕੇ ਵੇਖ ਲਓ, ਪੁਸਤਕਾਂ ਵਾਲਿਆਂ ਨੂੰ, ਪੰਡਤਾਂ ਨੂੰ, ਪੜ੍ਹਿਆ ਹੋਇਆਂ ਨੂੰ, ਕੀ ਕੁਝ ਕਹਿੰਦੇ ਹਨ।
ਜਨ ਨਾਨਕ ਜਨ ਨਾਨਕ ਨਾਮ ਛਡਾਈ ਜੀਉ।
ਸਾਰਿਆਂ ਦਾ ਇਹ ਤੱਤ ਹੈ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ। ਸਤਿਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਅੱਠ ਸ਼ਬਦ ਮਹਾਰਾਜ ਨੂੰ ਉਚਾਰਨ ਕੀਤੇ ਹੈ, ਇਉਂ ਭਾਈ ਪਰਮੇਸ਼ਰ ਦਾ ਨਾਮ ਹੀ ਛਡਾਵੇਗਾ। ਸੋ ਉਸ ਦੀ ਸ਼ਰਨ ਪਾਓ, ਹਜ਼ੂਰ ਫਰਮਾਉਂਦੇ ਹਨ।
ਹਉ ਅਨਦਿਨ ਨਾਮ ਲਈ ਕਰਤਾਰੇ। ਜਿਨ ਸੇਵਕ ਭਗਤ ਸਭੇ ਨਿਸਤਾਰੇ। ਦਸ ਅੱਠ ਚਾਰ ਵੇਦ ਸਭ ਪੂਛੋ। ਜਨ ਨਾਨਕ ਨਾਮ ਛਡਾਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਡਰ ਪੈ ਧਰਤ ਆਕਾਸ ਨਖਤਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਜੱਗੀ ਕਸ਼ਮੀਰਾ ਸਿੰਘ ਇੱਥੋਂ ਦੀ ਪੈਰ ਤੋਂ ਉੱਤੇ। ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਪਤਿਤ ਪਾਵਨ ਭਗਤ ਵੱਛਲ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜਾਗਦੀ ਜੋਤ ਦੀਨ ਦੁਨੀ ਦੇ ਵਾਲੀ ਸੱਚੇ ਪਾਤਸ਼ਾਹ ਜੀ ਪਰਮ ਕਿਰਪਾਲਤਾ ਕਰਕੇ ਮਾਰੂ ਰਾਗ ਵਿੱਚ ਸਤਿਗੁਰੂ ਜੀ ਅੰਮ੍ਰਿਤ ਰੂਪ ਉਪਦੇਸ਼ ਨੂੰ ਆਰੰਭ ਕਰਦੇ ਹਨ। ਘਰ ਦੂਜੇ ਸੁਰ ਤਾਰ ਚ ਉਚਾਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਤਿਗੁਰੂ ਮਹਾਰਾਜ ਸਾਹਿਬ ਦੇ ਪਾਸ ਸਿੱਖਾਂ ਨੂੰ ਬੇਨਤੀ ਕੀਤੀ ਹੈ, ਗਰੀਬ ਨਿਵਾਜ ਮੰਜੀ ਸਾਹਿਬ ਸਤਿਗੁਰਾਂ ਦਾ ਦੀਵਾਨ ਲੱਗਾ ਹੋਇਆ ਗੁਰੂ ਕੇ ਬਾਗ ਵਿੱਚ, ਕਿ ਸੱਚੇ ਪਾਤਸ਼ਾਹ ਜੀ ਨਿਰਭਉ ਕੌਣ ਹਨ ਦੁਨੀਆ ਦੇ ਅੰਦਰ ਤੇ ਭੈ ਦੇ ਅੰਦਰ ਕਿਤਨੇ ਕੁ ਹਨ? ਤਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਪਰਮ ਕਿਰਪਾਲਤਾ ਕਰਕੇ ਇਹ ਉਪਦੇਸ਼ ਬਖਸ਼ਦੇ ਹਨ।
ਡਰ ਪੈ ਧਰਤ ਆਕਾਸ ਨਖੱਤਰ।
ਗੁਰੂ ਮਹਾਰਾਜ ਅੰਤਰਜਾਮੀ ਫਰਮਾਉਂਦੇ ਹਨ, ਹੇ ਭਾਈ, ਏਕਾ ਨਿਰਭਉ ਬਾਤ ਸੁਣੀ, ਸੋ ਸੁਖੀਆ ਸੋ ਸਦਾ ਸੁਹੇਲਾ, ਜੋ ਗੁਰ ਮਿਲ ਗਾਏ ਗੁਣੀ, ਜੋ ਜੋ ਸ਼ਰਨ ਪਰਿਓ ਗੁਰੂ ਨਾਨਕ ਭੈ ਦਾਨ ਸੁਖ ਪਾਏ। ਗਰੀਬ ਨਵਾਜ ਅੰਤਰਜਾਮੀ ਫਰਮਾਉਂਦੇ ਹਨ, ਜਿੰਨੀ ਸਾਰੀ ਸ੍ਰਿਸ਼ਟੀ ਹੈ ਭੈ ਦੇ ਵਿੱਚ ਹੈ। ਜਿਤਨੇ ਵੱਡੇ ਵੱਡੇ ਅਵਤਾਰ ਪੈਗੰਬਰ ਆਦਿਕ ਹਨ, ਗੁਰਾਂ ਦੇ ਨਾਲ ਮਿਲ ਕੇ ਪਰਮੇਸ਼ਰ ਦੇ ਗੁਣ ਗਾਏ ਤੋਂ ਬਗੈਰ ਸਭ ਭੈ ਦੇ ਅੰਦਰ ਹਨ। ਇਉਂ ਗੁਰੂ ਮਹਾਰਾਜ ਸਾਹਿਬ ਜੀ ਇਸ ਪਵਿੱਤਰ ਸ਼ਬਦ ਵਿੱਚ ਉਚਾਰਨ ਕਰਦੇ ਹਨ।
ਡਰ ਪੈ ਧਰਤ ਆਕਾਸ ਨਖੱਤਰ।
ਹੇ ਸਾਧ ਸੰਗਤ ਜੀ, ਪਰਮੇਸ਼ਰ ਦੇ ਭੈ ਕਰਕੇ ਧਰਤੀ ਵੀ ਭੈ ਭੀਤ ਹੋਈ ਹੈ, ਡਰ ਰਹੀ ਹੈ। ਭੈ ਵਿੱਚ ਧਰਤੀ ਦੱਬੀ ਭਾਰ। ਇਸ ਪ੍ਰਕਾਰ ਧਰਤੀ ਪਰਮੇਸ਼ਰ ਦੇ ਭੈ ਦੇ ਭਾਰ ਵਿੱਚ ਸਾਰੀ ਸ੍ਰਿਸ਼ਟੀ ਦੇ ਤਾਈਂ ਆਪਣੇ ਅਣਗਿਣਤ ਜੀਅ ਜੰਤ ਤੁਰੇ ਫਿਰਦੇ ਹਨ। ਇਹ ਸਾਰੀ ਪਰਮੇਸ਼ਰ ਦੇ ਭੈ ਰੂਪੀ ਭਾਰ ਵਿੱਚ ਧਰਤੀ ਜਿਹੜੀ ਹੈ ਇਹ ਸਥਿਤ ਹੋ ਰਹੀ ਹੈ। ਜਿੱਥੇ ਜਿੱਥੇ ਜੰਗ ਆਦਿਕ ਹੋਏ ਹੁੰਦੇ ਹਨ ਗਰਮੀ ਦੀ ਰੁੱਤ ਵਿੱਚ, ਉੱਥੇ ਹਾੜ ਬੋਲਦੇ ਐ। ਸਾਧ ਸੰਗਤ ਜੀ, ਧਰਤੀ ਦੇ ਅੰਦਰ ਇਹ ਗੁਣ ਹੈ ਕਿ ਆਵਾਜ਼ ਨੂੰ ਧਾਰਨ ਕਰ ਸਕਦੀ ਹੈ। ਜਿੱਥੇ ਵੀ ਕੋਈ ਕਿਸੇ ਪ੍ਰਕਾਰ ਦੀ ਕੋਈ ਆਵਾਜ਼ ਜੰਗ ਦੀ ਭਰੀ ਹੋਈ ਹੋਵੇ, ਜਦੋਂ ਕਿਤੇ ਅਤਿਅੰਤ ਗਰਮੀ ਦਾ ਮੌਕਾ ਹੁੰਦਾ ਹੈ, ਉਸ ਵੇਲੇ ਜਿਵੇਂ ਯੋਧੇ ਲੜਦੇ ਹੁੰਦੇ ਹੈ ਜਾਂ ਫੱਟੜ ਆਦਮੀ ਹੈ ਪਾਣੀ ਮੰਗਦੇ ਹੁੰਦੇ ਹੈ, ਇਹੀ ਜਿਹੀ ਆਵਾਜ਼ ਧਰਤੀ ਦੇ ਵਿੱਚੋਂ ਨਿਕਲਦੀ ਹੈ।
ਇਸ ਕਰਕੇ ਸਾਧ ਸੰਗਤ ਜੀ, ਜਿੱਥੇ ਧਰਤੀ ਦੇ ਅੰਦਰ ਆਵਾਜ਼ ਭਰਨ ਦੀ ਸ਼ਕਤੀ ਹੈ, ਉੱਥੇ ਪਰਮੇਸ਼ਰ ਦਾ ਭੈ ਵੀ ਧਰਤੀ ਦੇ ਅੰਦਰ ਹੈ। ਭਾਵੇਂ ਜੜ ਚੀਜ਼ ਹੈ, ਪਰ ਇਹਦੇ ਅੰਦਰ ਵੀ ਮਹਾਰਾਜ ਸਾਹਿਬ ਨੇ ਆਪਣਾ ਭੈ ਪਾਇਆ ਹੋਇਆ ਹੈ। ਆਪਦੇ ਭੈ ਦੇ ਅੰਦਰ ਹੀ ਸਾਰੀ ਧਰਤੀ ਰੱਖੀ ਹੋਈ ਹੈ। ਇਸ ਪ੍ਰਕਾਰ ਧਰਤੀ ਵੀ ਭੈ ਭੀਤ ਹੋਈ ਸਾਰੇ ਸੰਸਾਰ ਨੂੰ ਚੱਕੀ ਖੜੋਤੀ ਹੈ। ਮਹਾਰਾਜ ਸਾਹਿਬ ਦੇ ਭੈ ਦੇ ਆਸਰੇ ਸਥਿਤ ਹੈ। ਡਰ ਪੈ ਧਰਤ
ਆਕਾਸ।
ਅਤੇ ਆਕਾਸ਼ ਵੀ ਡਰ ਰਿਹਾ ਹੈ। ਆਕਾਸ਼ ਵਿੱਚ ਸਾਧ ਸੰਗਤ ਜੀ ਆਵਾਜ਼ ਭਰਨ ਦੀ ਇਹਦੇ 'ਚ ਵੀ ਸ਼ਕਤੀ ਹੈ। ਕਹਿੰਦੇ ਹਨ ਅਮਰੀਕਾ ਵਾਲਿਆਂ ਨੇ ਇਹੋ ਜਿਹਾ ਆਲਾ ਤਿਆਰ ਕੀਤਾ ਸੀ ਕਿ ਈਸੇ ਨੇ ਜਿਸ ਪ੍ਰਕਾਰ ਅੰਜੀਲ ਦੇ ਅੰਦਰ ਉਪਦੇਸ਼ ਬਖਸ਼ਿਆ ਹੈ, ਉਸ ਉਪਦੇਸ਼ ਨੂੰ ਅਸੀਂ ਸਾਰੇ ਨੂੰ ਜਿਉਂ ਕਾ ਤਿਉਂ ਹੁਣ ਦੇ ਪਾਦਰੀਆਂ ਨੇ ਵੱਧ ਘੱਟ ਅੰਜੀਲ ਕਰ ਦਿੱਤੀ ਹੈ। ਜਿਸ ਪ੍ਰਕਾਰ ਈਸਾ ਜੀ ਦੇ ਨਾਲ ਗੱਲਾਂ ਬਾਤਾਂ ਹੋਈਆਂ ਲੋਕਾਂ ਦੀਆਂ, ਜਿਵੇਂ ਵਰਤਾਰਾ ਵਰਤਿਆ ਹੈ, ਉਸ ਨੂੰ ਅਸੀਂ ਕਾਲੇ ਦੇ ਵਿੱਚ ਖਿੱਚ ਕੇ ਅੰਜੀਲ ਨੂੰ ਸਹੀ ਤੌਰ 'ਤੇ ਕਾਇਮ ਕਰ ਦਈਏ। ਇਸ ਗੱਲ ਦੀ ਉਹ ਖੋਜ ਵਿੱਚ ਲੱਗਿਆ ਉਹਨੇ ਕਾਲਾ ਐਸਾ ਬਣਾਇਆ ਜਿਸ ਵਿੱਚ ਆਕਾਸ਼ ਵਿੱਚੋਂ ਈਸੇ ਜੀ ਦੀ ਜਿਹੜੀ ਆਵਾਜ਼ ਹੈ ਉਹ ਉਸ ਨੂੰ ਇੱਕ ਥਾਂ ਇਕੱਤਰ ਕਰ ਸਕੀਏ। ਪਰ ਆਕਾਸ਼ ਵਿੱਚ ਜਦੋਂ ਉਹਨਾਂ ਨੇ ਆਲਾ ਇਹੋ ਜਿਹਾ ਬਣਾਇਆ, ਕਾਵਾਂ ਰੌਲੀ ਬਾਹਲੀ ਪੈਂਦੀ ਦੇਖੀ, ਕਿਸੇ ਦੀ ਆਵਾਜ਼ ਨੂੰ ਉਹ ਪਛਾਣ ਨਹੀਂ ਸਕੇ। ਇਸ ਪ੍ਰਕਾਰ ਉਹ ਇਹ ਇਹਨਾਂ ਦਾ ਆਲਾ ਜਿਹੜਾ ਸੀ ਉਹ ਬਣਾਇਆ ਹੋਇਆ ਈਸੇ ਨੂੰ ਸਹੀ ਤੌਰ 'ਤੇ ਸਮਝ ਨਹੀਂ ਸਕੇ ਈਸੇ ਦੀ ਆਵਾਜ਼ ਕੀ ਆਕਾਸ਼ ਵਿੱਚ ਭਰੀ ਹੋਈ। ਇਸ ਪ੍ਰਕਾਰ ਸਾਧ ਸੰਗਤ ਜੀ ਆਕਾਸ਼ ਵਿੱਚ ਆਵਾਜ਼ ਧਾਰਨ ਦੀ ਸ਼ਕਤੀ ਹੈ ਤੇ ਭੈ ਵੀ ਪਰਮੇਸ਼ਰ ਦੇ ਅੰਦਰ ਹੀ ਰਹਿੰਦਾ। ਭੈ ਵਿੱਚ ਆਡਾਣੇ ਆਕਾਸ਼ ਮਹਾਰਾਜ ਦੇ ਬਚਨ ਹਨ। ਇਸ ਪ੍ਰਕਾਰ ਆਕਾਸ਼ ਆਦਿਕ ਵੀ ਜਿਹੜੇ ਤਮੋ ਗੁਣ ਦਾ ਭਾਵ ਤਮੋ ਗੁਣ ਤੋਂ ਪੈਦਾ ਹੋਣ ਵਾਲੇ ਹਨ, ਇਹ ਵੀ ਆਕਾਸ਼ ਆਦਿਕ ਵੀ ਪਰਮੇਸ਼ਰ ਦੇ ਆਕਾਸ਼ ਦਾ ਅਧਿਅੱਖ ਦੇਵਤਾ ਵੀ, ਧਰਤੀ ਦਾ ਅਧਿਅੱਖ ਦੇਵਤਾ ਵੀ ਸਭ ਭੈ ਕਰਦੇ ਹਨ। ਨਖੱਤਰਾ ਤਾਰੇ ਜੋ ਹਨ ਸੋ ਆਕਾਸ਼ ਦੇ ਅੰਦਰ ਇਹ ਵੀ ਪਰਮੇਸ਼ਰ ਦੇ ਭੈ ਵਿੱਚ ਹਨ। ਸੋ ਕਈ ਤਾਰੇ ਡਿੱਗਦੇ ਹਨ, ਕਈ ਕਹਿੰਦੇ ਮੰਗਲ ਅਜੇ ਦੋ ਸਾਲਾਂ ਤਾਈਂ ਥੱਲੇ ਆਵੇਗਾ। ਇਸ ਪ੍ਰਕਾਰ ਜੋਤਸ਼ੀਆਂ ਦੀਆਂ ਅਤੇ ਸਾਇੰਸਦਾਨਾਂ ਦੀਆਂ ਜਿਹੜੀਆਂ ਵਿਚਾਰਾਂ ਹਨ, ਉਹਨਾਂ ਦਾ ਡਿੱਗਣਾ ਜਾਂ ਚੜ੍ਹਨਾ ਇਹ ਜਿਹੜਾ ਹੈ ਇਹ ਪਰਮੇਸ਼ਰ ਦੇ ਭੈ ਤੋਂ ਬਗੈਰ ਨਹੀਂ ਹੋ ਸਕਦਾ। ਇਸ ਕਰਕੇ ਨਖੱਤਰਾ ਤਾਰੇ ਆਦਿਕ ਵੀ ਜਿੰਨੇ ਹਨ ਪਰਮੇਸ਼ਰ ਦੇ ਭੈ ਵਿੱਚ ਹੀ ਹਨ।
ਸਿਰ ਊਪਰ ਅਮਰ ਅਮਰ ਕਰਾਰਾ।
ਇਹਨਾਂ ਸਾਰਿਆਂ ਚਾਹੇ ਸੂਖਮ ਸ੍ਰਿਸ਼ਟੀ ਹੈ ਚਾਹੇ ਸਥੂਲ ਸ੍ਰਿਸ਼ਟੀ ਹੈ, ਸਾਰਿਆਂ ਦੇ ਉੱਪਰ ਅਮਰ ਹੁਕਮ ਕਰਾਰਾ ਕਰੜਾ ਹੈ। ਉਸ ਪਰਮੇਸ਼ਰ ਦਾ ਤਗੜਾ ਹੁਕਮ ਹੈ, ਜਿਸ ਹੁਕਮ ਵਿੱਚ ਇਹ ਸਾਰੇ ਮਰਿਆਦਾ ਵਿੱਚ ਬੱਝੇ ਹੋਏ ਹਨ।
ਪੌਣ ਪਾਣੀ ਬੈਸੰਤਰ ਡਰ ਪੈ।
ਪੌਣ ਦੇਵਤਾ ਵੀ ਪਰਮੇਸ਼ਰ ਦਾ ਭੈ ਕਰਦਾ ਹੈ ਅਤੇ ਇਸ ਪੌਣ ਦੇਵਤਾ ਦੀ ਬਾਬਤ ਇੱਕ ਵਾਰੀ ਇੰਦਰ ਦੀ ਸਭਾ ਲੱਗੀ ਹੋਈ ਸੀ। ਇੰਦਰ ਦੇ ਸਮੇਤ ਸਾਰੇ ਦੇਵਤੇ ਆਪੋ ਆਪਣੇ ਬਲ ਦਾ ਮਾਣ ਕਰ ਰਹੇ ਸਨ। ਇਹ ਉਪਨਿਸ਼ਦਾਂ ਵਿੱਚ ਕਥਾ ਆਉਂਦੀ ਹੈ ਸਾਧ ਸੰਗਤ ਜੀ। ਉਸ ਵਕਤ ਇੱਕ ਦਿਨ ਮਹਾਰਾਜ ਸਾਹਿਬ ਜੀ ਇੰਦਰ ਦਾ ਮਾਣ ਤੋੜਨ ਵਾਸਤੇ ਇਸ ਦੀ ਸਭਾ ਤੋਂ ਥੋੜ੍ਹੀ ਜਿਹੀ ਦੂਰ ਤੇ ਦਿਵ ਰੂਪ ਧਾਰ ਕੇ ਅੰਤਰਜਾਮੀ ਬੈਠ ਗਏ। ਜਿਸ ਵਕਤ ਬੈਠ ਗਏ, ਉਹ ਦਿਵ ਰੂਪ ਨੂੰ ਵੇਖ ਕਰਕੇ ਇੰਦਰ ਨੂੰ ਸੰਸਾ ਪੈ ਗਿਆ ਕਿ ਕੋਈ ਐਸਾ ਨਾ ਹੋਵੇ ਬਲੀ ਜਿਹੜਾ ਮੈਨੂੰ ਜਿੱਤ ਕੇ ਮੇਰਾ ਰਾਜ ਨਾ ਖੋਹ ਲਵੇ। ਉਸ ਵਕਤ ਸਾਧ ਸੰਗਤ ਜੀ ਇਸ ਨੇ ਇੰਦਰ ਨੇ ਪੌਣ ਦੇਵਤੇ ਨੂੰ ਭੇਜਿਆ ਕਿ ਜਾ ਪੌਣ ਦੇਵਤਾ, ਜਾ ਕੇ ਪੁੱਛ ਕੇ ਆ ਕਿ ਤੂੰ ਕੌਣ ਹੈ। ਜਦੋਂ ਪੌਣ ਦੇਵਤਾ ਗਿਆ ਹੰਕਾਰ ਦੇ ਨਾਲ, ਪੌਣ ਦੇਵਤਾ ਕਹਿਣ ਲੱਗਾ ਤੁਸੀਂ ਕੌਣ ਹੋ? ਕਹਿੰਦੇ ਭਾਈ ਤੂੰ ਦੱਸ, ਪੰਜਾਂ ਤੱਤਾਂ ਦੇ ਸਾਰੇ ਆਕਾਰ ਅੰਤਰਜਾਮੀ ਦੇ ਬਣਾਏ ਹੋਏ ਐ, ਤੂੰ ਦੱਸ ਸਾਡੀ ਬਾਬਤ ਕੀ ਪੁੱਛਦਾ ਹੈ? ਇਹ ਕਹਿਣ ਲੱਗਾ ਮੈਂ ਐਸਾ ਪੌਣ ਬਲੀ ਹਾਂ, ਮੈਂ ਬ੍ਰਹਮੰਡਾਂ ਨੂੰ ਉਡਾ ਸਕਦਾ ਹਾਂ। ਸੁਣ ਕੇ ਅੰਤਰਜਾਮੀ ਨੇ ਜਦ ਦਿਵ ਰੂਪ ਧਾਰਿਆ ਸੀ, ਇੱਕ ਕੱਖ ਆਪਦਾ ਰੱਖ ਦਿੱਤਾ। ਕਹਿੰਦੇ ਲੈ ਵੀ ਸਾਡਾ ਕੱਖ ਉਡਾ ਕੇ ਵਿਖਾ। ਪੌਣ ਦੇਵਤਾ ਜ਼ੋਰ ਲਾ ਰਿਹਾ, ਕੱਖ ਨਾ ਮਾਰਿਆ ਰਹੇ ਤੇ ਉੱਡ ਸਕਿਆ। ਫਿਰ ਉਸ ਵੇਲੇ ਸ਼ਰਮਿੰਦਾ ਹੋ ਕੇ ਜਦੋਂ ਇੰਦਰ ਦੀ ਸਭਾ 'ਚ ਆਇਆ,
ਇੰਦਰ ਨੇ ਪੁੱਛਿਆ ਕੌਣ ਸੀ? ਇਹ ਕਹਿੰਦੇ ਜੀ ਹੋਰ ਕਿਸੇ ਨੂੰ ਭੇਜ ਕੇ ਪੁੱਛ ਲਓ।
ਉਹ ਦੇਵਤਾ ਗਿਆ, ਜਾ ਕੇ ਪੁੱਛਦਾ ਕਿ ਆਪ ਮਹਾਰਾਜ ਕੌਣ ਹੋ? ਕਹਿੰਦੇ ਵੀ ਤੂੰ ਦੱਸ ਆਪਣੀ ਗੱਲ, ਸਾਤੋਂ ਪੁੱਛ ਕੇ ਕੀ ਆਉਣਾ ਹੈ? ਕਹਿੰਦੇ ਮੈਂ ਬਸੰਤ ਦੇਵਤਾ ਸਾਰਿਆਂ ਬ੍ਰਹਮੰਡਾਂ ਨੂੰ ਸਾੜ ਸਕਦਾ ਹਾਂ। ਅੰਤਰਜਾਮੀ ਨਾਲ ਦਾ ਕੱਖ ਰੱਖਤਾ, ਕਹਿੰਦੇ ਲੈ ਸਾਡਾ ਕੱਖ ਸਾੜ ਕੇ ਵਿਖਾ। ਜ਼ੋਰ ਲਾ ਰਿਹਾ ਬਸੰਤ ਦੇਵ ਤੋਂ ਕੱਖ ਨਾ ਸੜਿਆ। ਇਸ ਪ੍ਰਕਾਰ ਨੀਵਾਂ ਜੀ ਪਾ ਕੇ ਮਾਨ ਛੱਡ ਕੇ ਉਸ ਵੇਲੇ ਆ ਕੇ ਸਭਾ ਇੰਦਰ ਵਿੱਚ ਬੈਠ ਗਿਆ। ਇੰਦਰ ਨੂੰ ਪੁੱਛਿਆ ਕੌਣ ਸੀ? ਕਹਿੰਦੇ ਜੀ ਹੋਰ ਕਿਸੇ ਨੂੰ ਪੁੱਛ, ਭੇਜ ਕੇ ਪੁੱਛ ਲਓ। ਫਿਰ ਵਰੁਣ ਦੇਵਤਾ ਗਿਆ। ਵਰੁਣ ਦੇਵਤਾ ਨੇ ਜਾ ਕੇ ਕਿਹਾ ਜੀ ਆਪ ਕੌਣ ਹੋ? ਇਹਨਾਂ ਨੇ ਕਿਹਾ ਕਿ ਤੁਸੀਂ ਆਪ ਦੀ ਗੱਲ ਦੱਸੋ। ਕਹਿੰਦੇ ਮੈਂ ਬ੍ਰਹਮੰਡਾਂ ਨੂੰ ਪਾਣੀ 'ਚ ਸਾਰੇ ਨੂੰ ਡੋਬ ਸਕਦਾ ਹਾਂ। ਕਹਿਣ ਲੱਗੇ ਸਾਡਾ ਕੱਖ ਹੀ ਡੋਬ ਕੇ ਵਿਖਾ। ਜ਼ੋਰ ਲਾ ਰਿਹਾ, ਕੱਖ ਹੀ ਨਾ ਡੁੱਬਾ। ਫਿਰ ਇੰਦਰ ਉੱਠ ਕੇ ਚੱਲਿਆ, ਮਹਾਰਾਜ ਅਲੋਪ ਹੋ ਗਏ। ਕਹਿੰਦੇ ਇਹਨੂੰ ਮਾਨੀ ਨੂੰ ਦਰਸ਼ਨ ਕੀ ਦੇਣੇ ਹੈ। ਇਸ ਪ੍ਰਕਾਰ ਦਾ ਪ੍ਰਸੰਗ ਆਉਂਦਾ ਸਾਧ ਸੰਗਤ ਜੀ। ਇਉਂ ਬਸੰਤ ਦੇਵਤਾ, ਪੌਣ ਦੇਵਤਾ, ਪੌਣ ਪਾਣੀ
ਪੌਣ ਪਾਣੀ ਬੈਸੰਤਰ ਡਰਪੈ।
ਅਤੇ ਬਸੰਤ ਦੇਵਤਾ ਸਾਰੇ ਭੈ ਭੀਤ ਹੋ ਰਹੇ ਹਨ, ਪਰਮੇਸ਼ਰ ਦੇ ਭੈ ਤੋਂ ਡਰ ਰਹੇ ਹਨ। ਇਉਂ ਇਹਨਾਂ ਦੇ ਪ੍ਰਤੱਖ ਦੇਵਤੇ ਵੀ ਤੇ ਪੌਣ ਜਿਹੜੀ ਭੈ ਵਿੱਚ ਪੌਣ ਵਹੈ ਸਰਵਾਉ, ਪੌਣ ਜਿਹੜੀ ਭੈ ਵਿੱਚ ਪਰਮੇਸ਼ਰ ਦੇ ਖਿਲਾਫ ਚੱਲਦੀ ਹੈ ਸਦਗਤੀ ਵਾਲੀ ਅਤੇ ਨੇਰੀਆਂ ਝਾਂਜੇ ਝੱਖੜਾਂ ਵਾਲੀ। ਇਸ ਪ੍ਰਕਾਰ ਸਾਧ ਸੰਗਤ ਜੀ ਪਰਮੇਸ਼ਰ ਦੇ ਭੈ ਵਿੱਚ ਹੀ ਹੈ ਪੌਣ, ਸਾਰਿਆਂ ਦੇ ਸਵਾਹ ਸਾਸ ਰੂਪ ਹੋਈ ਹੈ ਤੇ ਪਾਣੀ ਸਾਰਿਆਂ ਦੇ ਇਸ ਪਾਣੀ ਤੇ ਜਿੰਨ ਤੋਂ ਘਰਿਆ, ਸਾਰਿਆਂ ਸਰੀਰਾਂ ਦੀ ਉਤਪਤੀ ਕਰਨ ਦਾ ਕਾਰਨ ਪਾਣੀ ਪਰਮੇਸ਼ਰ ਦੇ ਭੈ ਵਿੱਚ ਹੀ ਹੈ।
ਅਤੇ ਬਸੰਤਰ ਅਗਨ ਦੇਵਤਾ ਜਿਹੜਾ ਹੈ ਸਾਰਿਆਂ ਦੇ ਅੰਨ ਨੂੰ ਹਜਮ ਕਰਨ ਵਾਲਾ ਜਠਰਾਗਨੀ ਅੰਦਰ, ਇਹ ਵੀ ਭੈ ਦੇ ਵਿੱਚ ਹੀ ਹੈ, ਪਰਮੇਸ਼ਰ ਦੇ ਡਰ ਰਿਹਾ ਕਿ ਮੇਥੋਂ ਮਰਜ਼ਾਦਾ ਤੋਂ ਉਲਟ ਨਾ ਹੋ ਜਾਵੇ। ਭੈ ਵਿੱਚ ਅਗਨ ਕੱਢਿਆ ਬੇਗਾਰ ਆਦਿ ਆਸਾ ਦੀ ਵਾਰ ਵਿੱਚ ਹਜ਼ੂਰ ਨੇ ਕਥਨ ਕੀਤਾ ਹੈ।
ਡਰ ਪੈ ਇੰਦਰ ਵਿਚਾਰਾ।
ਇੰਦਰ ਜਿਹੜਾ ਰਾਜਾ ਕਈ ਵਾਰੀ ਕਹੂੰ ਰਾਜਾ ਇੰਦਰ ਕੋ ਮਿਲਤ ਇੰਦਰ ਪਦਵੀ ਸੀ, ਕਤਹੂੰ ਇੰਦਰ ਪਦਵੀ ਛਪਾਈ ਸੀ ਲੇਤ ਹੋ, ਕਈ ਵਾਰੀ ਇੰਦਰ ਪਦਵੀਆਂ ਖੁਸ਼ੀਆਂ, ਫੇਰ ਜਾ ਕੇ ਬੇਨਤੀਆਂ ਕੀਤੀਆਂ ਭਗਵਾਨ ਦੇ ਅੱਗੇ ਤੇ ਅੰਤਰਯਾਮੀ ਨੂੰ ਸਰੂਪ ਧਾਰ ਧਾਰ ਕੇ ਇੰਦਰ ਦੀ ਰੱਖਿਆ ਕੀਤੀ। ਇਉਂ ਵਿਚਾਰਾ ਜਿਹੜਾ ਗਰੀਬ ਤੁੱਛ ਹੋਇਆ ਇੰਦਰ, ਇਹ ਵੀ ਭੈ ਦੇ ਵਿੱਚ ਡਰ ਰਿਹਾ ਉਸ ਪਰਮੇਸ਼ਰ ਦੇ ਭੈ ਤੋਂ, ਸਭ ਭੈ ਭੀਤ ਹੋ ਰਹੇ ਹਨ।
ਏਕਾ ਨਿਰਭਉ ਬਾਤ ਸੁਣੀ,
ਇਹ ਪਿਆਰਿਓ, ਇੱਕੋ ਹੀ ਨਿਰਭਉ ਬਾਤ ਸਤਿਗੁਰਾਂ ਦੁਆਰਾ ਸਰਵਣ ਕੀਤੀ ਹੈ।
ਸੋ ਸੁਖੀਆ ਸੋ ਸਦਾ ਸੁਹੇਲਾ।
ਉਹ ਸੁਖੀ ਹੈ ਸੰਸਾਰ ਦੇ ਅੰਦਰ, ਉਹ ਸਦਾ ਇਸ ਲੋਕ 'ਚ ਵੀ ਸੁਖੀ ਹੈ, ਪਰਲੋਕ 'ਚ ਵੀ ਸਦਾ ਵਾਸਤੇ ਉਹ ਸੁਖੀ ਹੈ।
ਜੋ ਗੁਰ ਮਿਲ ਗਾਏ ਗੁਣੀ।
ਜਿਹੜਾ ਗੁਰਾਂ ਦੇ ਨਾਲ ਮਿਲ ਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦਾ ਹੈ, ਉਹ ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭੂ ਕਿਰਪਾ ਤੇ ਪ੍ਰਾਣੀ ਛੁਟੈ। ਇਸ ਪ੍ਰਕਾਰ ਨਿਰਭਉ ਦੇ ਜਪਣੇ ਕਰਕੇ ਸਾਧ ਸੰਗਤ ਜੀ ਸਾਰੇ ਭੈ ਚਲੇ ਜਾਂਦੇ ਹਨ। ਗੁਰਾਂ ਨਾਲ ਮਿਲ ਕੇ ਪਰਮੇਸ਼ਰ ਦੇ ਜੋ ਗੁਣਾਂ ਨੂੰ ਗਾਉਂਦਾ ਹੈ ਉਹ ਇੱਕ ਨਿਰਭਉ ਹੈ, ਹੋਰ ਸਾਰੇ ਭੈ ਵਿੱਚ ਹਨ। ਨਾਨਕ ਨਿਰਭਉ ਨਿਰੰਕਾਰ ਸੱਚ ਏਕ।
ਰਹਾਉ। ਦੇਹ ਧਾਰ ਅਰ ਦੇਵਾ ਡਰ ਪਹਿ,
ਇਹ ਜਿੰਨੇ ਦੇਹ ਧਾਰੀ ਹੈ ਆਪਣੇ ਆਪ ਨੂੰ ਕੋਈ ਪੀਰ ਬਣਾਉਂਦਾ ਹੈ, ਕੋਈ ਪੈਗੰਬਰ ਬਣਾਈ ਬੈਠਾ ਹੈ। ਸਾਰੇ ਦੇਹ ਧਾਰੀ ਜਿੰਨੇ ਸਰੀਰ ਧਾਰੀ ਮਨੁੱਖ, ਜਿੰਨਿਆਂ ਨੂੰ ਚੁਰਾਸੀ ਲੱਖ ਜੂਨਾਂ ਦੇਹ ਧਾਰੀਆਂ ਹਨ, ਸਾਰੇ ਕਾਲ ਦੇ ਭੈ ਵਿੱਚ ਹਨ, ਪਰਮੇਸ਼ਰ ਦੇ ਭੈ ਵਿੱਚ ਹਨ।
ਅਰ ਦੇਵਾ ਡਰ ਪੈ।
ਅਤੇ ਦੇਵਤੇ ਜਿਹੜੇ ਹਨਗੇ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਹੋਏ ਅਜਾਨ ਸੰਗਿਆ ਵਾਲੇ ਤੇਤੀ ਕਰੋੜ ਦੇਵਤਾ ਸਭ ਕਾਲ ਦੇ ਭੈ ਵਿੱਚ ਪਰਮੇਸ਼ਰ ਦੇ ਭੈ 'ਚ ਡਰ ਰਹੇ ਹਨ।
ਸਿੱਧ
ਸਾਰਿਆਂ ਦੀ ਉਮਰ ਜਦੋਂ ਪੂਰੀ ਹੁੰਦੀ ਜਾਂਦੀ ਹੈ, ਉਸ ਵੇਲੇ ਸਾਰਿਆਂ ਦੀਆਂ ਦੇਹਾਂ ਤਿਆਗ ਕਰਕੇ ਉਹਨਾਂ ਨੂੰ ਅਲੱਗਾ ਹੋਣਾ ਪੈਂਦਾ, ਉਹਨਾਂ ਦੇ ਸਰੀਰ ਸੂਖਮ ਤੇ ਸਥੂਲ ਆਦਿਕ ਨਾਸ ਹੁੰਦੇ ਆ ਉਹਦੀ ਦੀ ਪੂਰੀ ਹੋਈ ਤੋਂ।
ਸਿੱਧ ਸਾਧਕ ਡਰ ਮੋਇਆ।
ਸਿੱਧ ਲੋਕ ਜਿਹੜੇ ਹੈ ਸਮਾਧੀਆਂ ਲਾ ਲਾ ਕੇ ਭੈ ਕਰਦੇ ਕਾਲ ਤੋਂ ਬੈਠੇ ਰਹਿੰਦੇ ਹੈ। ਸਾਧਕ ਸਾਧਨਾ ਕਰਨ ਵਾਲੇ ਵੀ ਅਤਿਅੰਤ ਭੈ ਦੇ ਵਿੱਚ ਮਰ ਰਹੇ ਹਨ।
ਲੱਖ ਚੌਰਾਸੀ ਹੀ ਮਰ ਮਰ ਜਨਮੇ,
ਚੁਰਾਸੀ ਲੱਖ ਵਜ੍ਹਾ ਦੀਆਂ ਜਿੰਨੀਆਂ ਜੂਨਾਂ ਹੈ, ਇਹ ਮਰ ਮੌਤ ਦੇ ਮਰ ਮਾਰੇ ਹੋਏ ਮਰਦੇ ਤੇ ਜੰਮਦੇ ਰਹਿੰਦੇ ਹਨ।
ਫਿਰ ਫਿਰ ਜੋਨੀ ਜੋਇਆ।
ਮੁੜ ਮੁੜ ਕੇ ਵਾਸ਼ਨਾ ਕਰਕੇ ਜੂਨਾਂ 'ਚ ਜੋਇਆ ਜੋੜੇ ਜਾਂਦੇ ਹੈ। ਜਿਵੇਂ ਬਲਦਾਂ ਦੇ ਤਾਈਂ ਹਲਟ ਨਾਲ ਜੋਇਆ ਜਾਂਦਾ, ਹਲ ਨਾਲ ਜੋਇਆ ਜਾਂਦਾ, ਇਉਂ ਜੂਨਾਂ 'ਚ ਮਾਝੇ ਦੀ ਬੋਲੀ ਹੈ, ਜੋੜੇ ਜਾਂਦੇ ਹਨ।
ਰਾਜਸ ਸਾਤਕ ਤਾਮਸ ਡਰਪਹਿ।
ਇਸੇ ਤਰ੍ਹਾਂ ਰਜੋਗੁਣੀ ਕੌਣ ਹੈ? ਬ੍ਰਹਮਾ ਜੀ। ਇਹ ਵੀ ਭੈ ਭੀਤ ਹੋ ਰਹੇ ਹੈ। ਬ੍ਰਹਮਿਆਂ ਨੂੰ ਬ੍ਰਹਮੇ ਪੁਣੇ ਦਾ ਨਹੀਂ ਅੰਤ ਪਾਇਆ ਸੀ। ਬ੍ਰਹਮਾ ਨੂੰ ਮਾਣ ਹੋ ਕੇ ਮੇਰੇ ਵਰਗਾ ਕੋਈ ਨਹੀਂ। ਰਿਸ਼ੀ ਦੀ ਨਿਰਾਦਰੀ ਕੀਤੀ ਬਗਦਾਲਵ ਰਿਸ਼ੀ ਦੀ। ਉਸ ਵੇਲੇ ਐਸੀ ਪੌਣ ਆਈ, ਬ੍ਰਹਮਾ ਤੇ ਰਿਸ਼ੀ ਦੋਵੇਂ ਹੀ ਉੱਡ ਪਏ। ਅੱਠ ਮੂੰਹ ਵਾਲੇ ਬ੍ਰਹਮਾ ਕੋਲੇ ਗਏ, ਉਹਨੇ ਮਾਣ ਕੀਤਾ, ਇਹ ਵੀ ਨਾਲ ਹੀ ਘੁੱਗ ਪਿਆ। ਇਉਂ ਹੋਰਨਾਂ ਬ੍ਰਹਮੰਡਾਂ ਚਲੇ ਗਏ। ਅਖੀਰ ਹਜ਼ਾਰ ਮੂੰਹ ਵਾਲੇ ਬ੍ਰਹਮਾ ਕੋਲੇ ਇਹ ਬ੍ਰਹਮਿਆਂ ਦੇ ਜਥੇ ਤੇ ਰਿਸ਼ੀ ਤੁਰੇ ਆਉਂਦੇ ਹੈ। ਉਸ ਵੇਲੇ ਸਾਧ ਸੰਗਤ ਜੀ ਹਜ਼ਾਰ ਮੂੰਹ ਵਾਲੇ ਬ੍ਰਹਮੇ ਨੂੰ ਪਤਾ ਲੱਗਾ ਬ੍ਰਹਮਿਆਂ ਦੇ ਜਥੇ ਆਉਂਦੇ ਹੈ। ਇਹ ਹੱਥ ਜੋੜ ਕੇ ਵਜ਼ੀਰਾਂ ਨੂੰ ਨਾਲ ਲੈ ਕੇ ਲੈਣ ਵਾਸਤੇ ਗਿਆ। ਕਹਿੰਦੇ ਆਓ ਬ੍ਰਹਮਾ ਦੇ ਜਥੇ, ਬੜੀ ਕਿਰਪਾ ਕੀਤੀ, ਦਰਸ਼ਨ ਦਿੱਤੇ ਹੈ। ਕਹਿਣ ਲੱਗੇ ਜੀ ਸਾਨੂੰ ਐਸੀ ਪੌਣ ਵਗੀ, ਮਾਣ ਹੋ ਗਿਆ ਸੀ ਕਿ ਅਸੀਂ ਬ੍ਰਹਮੇ ਹਾਂ, ਸਾਥੋਂ ਭਿੰਨ ਕੋਈ ਬ੍ਰਹਮਾ ਨਹੀਂ ਹੈ। ਸੋ ਉਸ ਵੇਲੇ ਕਿਹਾ ਬ੍ਰਹਮੇ ਮੇਰੇ ਵਰਗੇ ਕਰੋੜਾਂ ਵਾਹਿਗੁਰੂ ਜੀ ਨੇ ਬਣਾਏ ਹੈ। ਸੰਸਰ ਮੁਖਨ ਕੋ ਬ੍ਰਹਮਾ ਪੇਖਾ, ਦਸਵੇਂ ਪਾਤਸ਼ਾਹ ਜੀ ਨੇ ਲਿਖਿਆ ਹੈ, ਤਉ ਨਾ ਤੁਮਰੋ ਅੰਤ ਵਸੇਖਾ। ਹਜ਼ਾਰ ਮੂੰਹ ਵਾਲੇ ਬ੍ਰਹਮੇ ਕੋਲੇ ਬ੍ਰਹਮੇ ਚਲੇ ਗਏ। ਉਹ ਕਹਿੰਦੇ ਮੇਰਾ ਮੇਰੇ ਵਰਗਿਆਂ ਦਾ ਅੰਤ ਨਹੀਂ, ਬੇਅੰਤ ਹਨ। ਕਿਉਂ ਰਜੋ ਗੁਣੀ ਬ੍ਰਹਮਾ ਵੀ ਭੈ ਭੀਤ ਹੋ ਰਹੇ ਹੈ। ਕਾਲੀ ਪਾਏ ਭਇਓ ਬ੍ਰਹਮਾ ਗਿਆ ਦੰਡ ਕਮੰਡਲ ਭੂਮ ਪਰਮਾਨਿਓ, ਕਾਲੀ ਪਾਏ ਭਇਓ ਮਿਟ ਗਇਓ ਸਭ ਦੇ। ਇਸ ਪ੍ਰਕਾਰ ਸਾਧ ਸੰਗਤ ਜੀ ਰਜੋ ਗੁਣ ਵਾਲੇ ਬ੍ਰਹਮਾ ਆਦਿਕ ਵੀ, ਰਾਜਸੀ ਪੁਰਖ ਵੀ ਕਾਲ ਦੇ ਪਰਮੇਸ਼ਰ ਦੇ ਭੈ ਵਿੱਚ ਡਰ ਰਹੇ ਹਨ।
ਸਾਤਕ
ਸਾਤਕ ਸਤੋਗੁਣੀ ਵਿਸ਼ਨੂੰ ਭਗਵਾਨ ਚੌਵੀ ਅਵਤਾਰ ਧਾਰ ਦੇ ਭੈ ਦੇ ਆਗਿਆ ਵਿੱਚ ਚਲੋ ਵਿਸ਼ਨੂੰ ਧਾਈ ਪ੍ਰਭੂ ਆਗਿਆ ਪਾਈ। ਤੇ ਤਾਂ ਸ਼ਿਵ ਜੀ ਵੀ ਜਿਸ ਵੇਲੇ ਇਹਦੇ ਕਪਾਲੀ ਲੱਗੀ ਸ਼ਿਵ ਜੀ ਦੇ, ਉਸ ਵੇਲੇ ਤ੍ਰਿਭੁਵਨ ਨਾਥ ਦੀ ਭਰਮ ਤੀਰਥ ਤੀਰਥ ਭਰਮ ਦਾ ਲਹਿ ਨ ਪਾਰ ਦੀ, ਕਰਮਾਂ ਦੀ ਗਤੀ ਦਾ ਪਾਰਾਵਾਰ ਨਾ ਸ਼ਿਵ ਜੀ ਲੈ ਸਕਿਆ। ਕਿਉਂ ਸ਼ਿਵ ਜੀ ਵੀ ਪਰਮੇਸ਼ਰ ਦੀ ਗਤੀ ਤੋਂ ਡਰ ਰਿਹਾ, ਤਮੋ ਗੁਣੀ ਜਿਹੜਾ ਹੈ। ਤੇ Guru_Gobind_Singh ਸਾਹਿਬ ਮਹਾਰਾਜ ਜੀ ਨੇ ਚਰਿੱਤਰਾਂ ਵਿੱਚ ਲਿਖਿਆ ਹੈ, ਜਿਸ ਵਿੱਚ ਇੱਕ ਸਵਾਸ ਵੀਰ ਦੀ ਦਾਨਵ ਸੀ, ਉਸ ਵੇਲੇ ਤਿੰਨੇ ਦੇਵਤੇ ਡਰ ਗਏ ਸੀ। ਬ੍ਰਹਮਾ ਵਿਸ਼ਨ ਸਭੀ ਡਰ ਪਾਨੇ, ਮਹਾਕਾਲ ਕੀ ਸ਼ਰਨ ਸਿਧਾਨੇ। ਇਹ ਸਾਰੇ ਭੈ ਭੀਤ ਹੋ ਰਹੇ ਹਨ।
ਕੇਤੇ ਰੂਪ ਉਪਾਇਆ।
ਕਿਤਨੇ ਭੈ ਵਿੱਚ ਹੀ ਆ ਕੇ ਸ਼ਿਵ ਜੀ ਨੇ ਗਿਆਰਾਂ ਰੁਦਰ ਬਣਿਆ, ਵਿਸ਼ਨੂੰ ਬਾਰਾਂ ਚੌਵੀ ਅਵਤਾਰ ਧਾਰੇ, ਉਹ ਕਿਤਨੇ ਰੂਪ ਆਕਾਰਾਂ ਨੂੰ ਪੈਦਾ ਕੀਤਾ। ਬ੍ਰਹਮਾ ਦੇ ਸੱਤ ਜਨਮ ਹੋਏ। ਇਸ ਪ੍ਰਕਾਰ ਕਿਤਨੇ ਰੂਪਾਂ ਨੂੰ ਉਪਾਇਆ ਪੈਦਾ ਕੀਤਾ ਹੈ।
ਛਲ ਬਪਰੀ ਇਹ ਕੌਲਾਂ ਡਰ ਪੈ।
ਇਹ ਜਿਹੜੀ ਦੁਨੀਆ ਨੂੰ ਛਲਣ ਵਾਲੀ ਹੈ, ਬਪਰੀ ਤੁੱਛ ਹੈ ਬ੍ਰਹਮਵੇਤਿਆਂ ਦੀ ਨਿਗਾਹ 'ਚ। ਇਹ ਕੌਲਾਂ ਲక్ష్ਮੀ ਵੀ ਪਰਮੇਸ਼ਰ ਤੋਂ ਭੈ ਭੀਤ ਹੋ ਕੇ ਡਰ ਰਹੀ ਹੈ। ਜਦੋਂ ਰਿਸ਼ੀਆਂ ਦੇ ਜਪ ਸਤ ਨੂੰ ਤੋੜ ਦਿੰਦੀ ਹੈ, ਉਦੋਂ ਕੰਬਦੀ ਹੈ, ਹੇ ਪਰਮੇਸ਼ਰ ਮੈਨੂੰ ਇਹਨਾਂ ਦੀ ਪਰਖ ਵਾਸਤੇ ਤੈਂ ਬਣਾਇਆ ਹੋਇਆ ਹੈ। ਇਸ ਪ੍ਰਕਾਰ ਭੈ ਭੀਤ ਹੋ ਕੇ ਡਰ ਰਹੀ ਹੈ।
ਅਤ ਡਰ ਪੈ ਧਰਮ ਰਾਇਆ।
ਅਤੇ ਧਰਮ ਰਾਜਾ ਵੀ ਬਹੁਤ ਸਾਰਾ ਪਰਮੇਸ਼ਰ ਦਾ ਭੈ ਕਰਦਾ, ਕਿਤੇ ਮੇਥੋਂ ਮਾਰਾ ਕੁਨਿਆ ਨਾ ਹੋ ਜਾਵੇ।
ਸਗਲ ਸਮੱਗਰੀ ਡਰਹਿ ਵਿਆਪੀ।
ਇਹ ਜਿੰਨੀ ਸਾਰੀ ਸਮੱਗਰੀ ਹੈ, ਪਦਾਰਥਾਂ ਦਾ ਸਮੁਦਾਇ, ਸ੍ਰਿਸ਼ਟੀ ਜਿੰਨੀ ਹੈ ਸਾਰੀ ਪਰਮੇਸ਼ਰ ਦੇ ਭੈ ਵਿੱਚ ਵਿਆਪੀ ਲੱਗੀ ਹੋਈ ਹੈ।
ਬਿਨ ਡਰ ਕਰਨੈ ਹਾਰਾ।
ਇੱਕ ਬਿਨਾਂ ਭੈ ਤੋਂ ਕਰਨ ਵਾਲਾ ਪਰਮੇਸ਼ਰ ਹੈ, ਬਾਕੀ ਸਭ ਸ੍ਰਿਸ਼ਟੀ ਭੈ ਵਿੱਚ ਰੱਖੀ ਹੋਈ ਹੈ।
ਕਹੋ ਨਾਨਕ ਭਗਤਨ ਕਾ ਸੰਗੀ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਉਚਾਰਨ ਕਰਦੇ ਹਨ ਗੁਰੂ ਅਰਜਨ ਸਾਹਿਬ ਜੀ, ਉਹ ਵਾਹਿਗੁਰੂ ਭਗਤਾਂ ਦਾ ਸੰਗੀ ਸਾਥੀ ਹੈ
ਭਗਤ ਸੁਹੈ ਦਰਬਾਰਾ।
ਅਤੇ ਭਗਤ ਉਹਦੇ ਦਰਬਾਰ ਸਾਧ ਸੰਗਤ 'ਚ ਸੋਭਾ ਪਾਉਂਦੇ ਹੈ, ਦਰਬਾਰ ਸੱਚਖੰਡ ਵਿੱਚ ਸੋਭਾ ਪਾਉਂਦੇ ਹੈ, ਦਰਬਾਰ ਸਰੂਪ ਵਿੱਚ ਸੋਭਾ ਪਾਉਂਦੇ ਹਨ ਭਗਤ ਜਨ।